सो सारी दुनिया का बोझ हम उठाते हैं, लोग आते हैं, लोग जाते हैं और ये यहीं खड़े रह जाते हैं। ਸੋ ਗੱਲ ਕਰ ਰਹੇ ਨੇ ਅੰਮ੍ਰਿਤਸਰ ਲੋਕ ਸਭਾ ਚੋਣਾਂ ਦੀ, ਜਿਹੜਾ ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਜੁੜੀ ਹੁੰਦੀ ਹੈ ਔਰ ਇਹਨਾਂ ਕੁਲੀਆਂ ਦੇ ਭਵਿੱਖ ਦੇ ਨਾਲ ਵੀ ਜੁੜੀ ਹੁੰਦੀ ਹੈ। ਲਗਾਤਾਰ ਜਿਹੜੇ ਲੋਕਾਂ ਦਾ ਬੋਝ ਚੁੱਕਦੇ, ਲੇਕਿਨ ਇਹਨਾਂ ਦਾ ਬੋਝ ਜਿਹੜਾ ਵਾ ਕਿਹੜੀ ਸਰਕਾਰਾਂ ਚੁੱਕਣਗੀਆਂ? ਜਦੋਂ ਮੰਗਾਂ ਦੀ ਜਿਹੜੀ ਗੱਲ ਕਰਦੇ ਆ, ਉਹ ਮੰਗਾਂ ਮੰਨੀਆਂ ਨਹੀਂ ਜਾਂਦੀ। ਲੇਕਿਨ ਅਸੀਂ ਗੱਲ ਕਰਦੇ ਹਾਂ, ਇਸ ਵਾਰੀ ਉਮੀਦਾਂ ਹੈਗੀਆਂ, 24 ਦੀ ਇਲੈਕਸ਼ਨ ਹੈਗੀ ਹੈ ਔਰ ਲੋਕ ਸਭਾ ਚੋਣਾਂ ਹੈਗੀਆਂ ਵਾ, ਸੋ ਐਮਪੀ ਤੋਂ ਉਮੀਦਾਂ ਹੈਗੀਆਂ, ਕਿਉਂਕਿ ਮਹਿਕਮਾ ਐਮਪੀ ਦੇ ਨਾਲ ਜੁੜਿਆ ਹੁੰਦਾ ਵਾ, ਰੇਲਵੇ ਸੈਂਟਰ ਦੇ ਨਾਲ ਜੁੜਿਆ ਹੁੰਦਾ ਵਾ, ਸੋ ਉਮੀਦਾਂ ਹੈਗੀ। ਕੀ ਨਾਂ ਭਾਈ ਤੁਹਾਡਾ?
ਵਿਕਾਸ ਕੁਮਾਰ।
ਸੋ ਵਿਕਾਸ ਜੀ, ਉਮੀਦਾਂ ਕੀ ਹੈ? 24 ਦੀ ਇਲੈਕਸ਼ਨ ਹੈਗੀ ਹੈ ਔਰ ਤੁਹਾਡਾ ਮਹਿਕਮਾ ਵੀ ਬਿਲਕੁਲ ਸੈਂਟਰ ਦੇ ਨਾਲ ਚੱਲਦਾ ਹੈ। ਸੋ ਬਿਲਕੁਲ ਤੁਹਾਡੇ ਨਾਲ ਵੀ ਗੱਲ ਕਰਦੇ। ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਰ ਕੁਲਦੀਪ ਸਿੰਘ ਹੈ।
ਸੋ ਕੁਲਦੀਪ ਜੀ, ਉਮੀਦਾਂ ਕੀ ਹੈ? ਕੋਈ ਪਾਰਟੀ ਤੋਂ ਉਮੀਦਾਂ ਹੈ, ਸਰਕਾਰ ਤੋਂ ਉਮੀਦਾਂ ਹੈਗੀ ਜਾਂ ਮੌਜੂਦਾ ਐਮਪੀ ਜਾਂ ਉਹਨਾਂ ਤੋਂ ਕੋਈ ਉਮੀਦਾਂ?
ਸਰ, 2008 ਦੇ ਵਿੱਚ ਕਾਂਗਰਸ ਸਰਕਾਰ ਸੀ, ਲਾਲੂ ਪ੍ਰਸਾਦ ਰੇਲ ਮੰਤਰੀ ਸੀ। ਉਸ ਟਾਈਮ ਸਾਡੀ ਜਿਹੜੇ ਵੀ ਕੁੱਲੀ ਸੀ ਸਾਡੇ ਤੋਂ ਪਹਿਲਾਂ, ਉਹਨਾਂ ਨੂੰ ਸਾਰਿਆਂ ਨੂੰ ਡੀ ਗਰੁੱਪ ਦਿੱਤਾ ਗਿਆ। ਇਹ ਜਿਹੜੇ ਮੁੰਡੇ ਸਾਰੇ ਆਏ, ਪੜ੍ਹੇ ਲਿਖੇ ਆਏ ਆ, ਕਿਸੇ ਨੇ ਮੈਟ੍ਰਿਕ ਕੀਤੀ, ਕਿਸੇ ਨੇ ਪਲੱਸ 2, ਗ੍ਰੈਜੂਏਸ਼ਨ ਵੀ ਮੁੰਡੇ ਸਾਡੇ ਕੋਲ ਹੈਗੇ ਆ। ਉਹ ਇਸੇ ਫੇਸ ਤੇ ਆਏ ਸੀ ਵੀ ਸਾਡੇ ਤੋਂ ਪਹਿਲਾਂ ਵਾ ਜਿਹੜੇ ਸਾਡੇ ਭਰਾ ਸੀ, ਸਾਡੇ ਪਿਓ ਸੀ, ਉਹ ਡੀ ਗਰੁੱਪ ਦੇ ਵਿੱਚ ਹੋ ਗਏ ਸੀ ਤੇ ਸਾਨੂੰ ਸਰਕਾਰ ਤੋਂ ਬੜੀ ਆਸ ਸੀ ਵੀ ਸਾਨੂੰ ਵੀ ਡੀ ਗਰੁੱਪ ਦੇ ਵਿੱਚ ਲਿਆ ਜਾਊਗਾ।
ਉਸ ਵੇਲੇ?
ਹਾਂਜੀ। ਨਹੀਂ, ਅਸੀਂ 2009 ਦੇ ਵਿੱਚ ਆਏ ਆ।
ਅੱਛਾ।
ਤੇ 2008 ਦੇ ਵਿੱਚ ਡੀ ਗਰੁੱਪ ਦੇ ਵਿੱਚ ਲਿਆ ਗਿਆ ਸੀ ਕਾਂਗਰਸ ਵੇਲੇ।
ਵੇਲੇ। ਅੱਛਾ ਜੀ।
ਬਾਅਦ ਚ ਭਾਜਪਾ ਸਰਕਾਰ ਆ ਗਈ ਆ। ਸਾਨੂੰ ਇਹਨਾਂ ਤੋਂ ਵੀ ਬੜੀ ਆਸ ਸੀ ਤੇ ਪਰ ਇਹਨਾਂ ਨੇ ਸਾਡਾ ਕੁਝ ਨਹੀਂ ਸੋਚਿਆ। ਅਸੀਂ ਇੱਕ ਦੋ ਵਾਰਾਂ ਧਰਨੇ ਮੁਜ਼ਾਹਰੇ ਵੀ ਕਰ ਚੁੱਕੇ ਆ, ਪਰ ਇਹਨਾਂ ਸਾਡੀ ਕੋਈ ਨਹੀਂ ਸੁਣੀ।
ਨਹੀਂ, ਪਰ ਤੁਸੀਂ ਮੰਗਾਂ ਦੀ ਗੱਲ ਕਰਦੇ ਰਹੇ, ਧਰਨੇ ਵੀ ਲਾਏ ਆ, ਲਗਾਤਾਰ ਤੁਹਾਡੀ ਯੂਨੀਅਨ ਇਕੱਠੀ, ਕਿਉਂਕਿ ਮਹਿਕਮਾ ਜਿਹੜਾ ਸੈਂਟਰ ਦੇ ਨਾਲ ਜੁੜਿਆ ਹੁੰਦਾ, ਅਗਰ ਉੱਥੋਂ ਹੀ ਕੋਈ ਰੇਲਵੇ ਨੂੰ ਆਦੇਸ਼ ਆਉਂਦਾ, ਫੇਰ ਹੀ ਤੁਹਾਡੀ ਗੱਲ ਹੋਏਗੀ। ਸੋ ਬਿਲਕੁਲ ਤੁਸੀਂ ਬਿੱਲੇ ਵੀ ਜਿਹੜੇ ਲਾਏ ਹੁੰਦੇ ਆ। ਸੋ ਜੇਕਰ ਗੱਲ ਕਰੀਏ, ਸੋ ਹੁਣ ਉਮੀਦਾਂ ਕੀ ਹੈਗੀਆਂ? ਮੈਨੂੰ ਲੱਗਦਾ ਕਿ ਮੌਜੂਦਾ ਐਮਪੀ ਆ ਜਾਂ ਹੋਰ ਜਿਹੜੇ ਚਿਹਰੇ ਹੈਗੇ ਆ ਜਿਹੜੇ ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨ ਲੜ ਰਹੇ ਆ ਜਾਂ ਅਗਰ ਜਿੱਤ ਕੇ ਜਾਂਦੇ, ਉਹਨਾਂ ਤੋਂ ਕੋਈ ਉਮੀਦਾਂ?
ਸਰ, ਮੌਜੂਦਾ ਐਮਪੀ ਸਰ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਨੇ ਵੀ ਇੱਕ ਦੋ ਵਾਰੀ ਮਿਲ ਚੁੱਕੇ ਆ, ਹੁਣ ਵੀ ਅਸੀਂ ਉਹਨਾਂ ਨੂੰ ਮਿਲ ਚੁੱਕੇ ਆ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਵਾ ਕਿ ਕਾਂਗਰਸ ਦੀ ਸਰਕਾਰ ਆਏਗੀ ਤੇ ਤੁਹਾਨੂੰ ਡੀ ਗਰੁੱਪ ਜ਼ਰੂਰ ਦਿੱਤਾ ਜਾਊਗਾ।
ਡੀ ਗਰੁੱਪ ਹੈ ਕੀ ਹੈ?
ਡੀ ਗਰੁੱਪ ਸਰ, ਜਿਸ ਤਰ੍ਹਾਂ ਕਿਸੇ ਨੂੰ ਫਾਟਕ ਸੁੱਟਣ ਤੇ ਲਾ ਦਿੰਦੇ ਆ ਤੇ ਕਿਸੇ ਨੂੰ ਜਿਸ ਤਰ੍ਹਾਂ ਲਾਈਨਾਂ ਚੈੱਕ ਕਰਨ ਤੇ, ਫੋਰ ਕਲਾਸ ਜਿਹਨੂੰ ਕਹਿ ਦਿੰਦੇ ਆ, ਉਹਨੂੰ ਡੀ ਗਰੁੱਪ ਦਾ ਪਰਮਾਨੈਂਟ ਜਿਹੜੀ ਜੌਬ ਆ ਜਾਂਦੀ ਆ ਤਨਖਾਹ ਤੇ। ਹੁਣ ਅਸੀਂ ਜਿਸ ਤਰ੍ਹਾਂ ਸਮਾਨ ਚੁੱਕ ਕੇ ਲੈ ਜਾਂਦੇ ਆ, ਐਕਸੀਲੇਟਰ ਸੀੜੀਆਂ ਲੱਗੀਆਂ ਵਾ, ਪੈਸੇਂਜਰ ਨੂੰ ਤੇ ਬਹੁਤ ਜ਼ਿਆਦਾ ਸੁਵਿਧਾ ਹੋ ਗਈ ਆ, ਤੇ ਪਰ ਕੁੱਲੀ ਜਿਹੜੇ ਅਸੀਂ ਉੱਥੇ ਬੈਠੇ ਹੀ ਵੇਖਦੇ ਰਹਿ ਜਾਂਦੇ ਆ। ਉਹ ਨਿੱਕਾ ਜਿਹਾ ਬੱਚਾ ਆਉਂਦਾ ਵਾ, ਰੇੜੂ ਬੈਗ ਆ ਗਏ ਆ, ਕੰਪਨੀਆਂ ਬੜੀਆਂ ਬੜੀਆਂ ਆ ਗਈਆਂ, ਉਹਨਾਂ ਸੁਵਿਧਾ ਦੇਤੀ, ਉਹ ਰੇੜੂ ਬੈਗ ਨਿੱਕਾ ਜਿਹਾ ਛੋਟਾ ਬੱਚਾ ਜਿਹਾ ਫੜਦਾ ਵਾ ਤੇ ਐਕਸੀਲੇਟਰ ਤੇ ਚੜ੍ਹ ਕੇ ਤੇ ਲੈ ਜਾਂਦਾ ਤੇ ਕੁੱਲੀ ਉੱਥੇ ਹੀ ਖੜਾ ਵੇਂਹਦਾ ਰਹਿ ਜਾਂਦਾ।
ਤੇ ਇਸ ਤਰ੍ਹਾਂ ਹੀ ਪਸੀਨਾ ਫਿਰ ਖੜੇ ਹੋ ਕੇ ਪਸੀਨਾ ਬਹਾ ਕੇ ਚੱਲ ਜਾਂਦੇ ਹੋ?
ਪਸੀਨਾ ਬਹਾ ਕੇ ਚੱਲ ਜਾਂਦੇ ਸਰ। ਅਸੀਂ 15-15, 20-20 ਕਿਲੋਮੀਟਰ ਤੋਂ ਆਉਂਦੇ ਆ, ਕਿਰਾਇਆ ਭਾੜਾ ਪੁੱਟ ਕੇ ਚੱਲ ਜਾਂਦੇ ਆ। ਕਈ ਵਾਰ ਬੋਹਣੀ ਤੋਂ ਬਗੈਰ ਵੀ ਚੱਲ ਜਾਂਦੇ ਆ। ਹੁਣ ਜਿਸ ਤਰ੍ਹਾਂ ਕਿਸਾਨਾਂ ਨੇ ਧਰਨਾ ਲਾਇਆ ਸੀ ਤੇ ਸਾਡੇ ਘਰਾਂ ਦਾ ਗੁਜ਼ਾਰਾ ਬਹੁਤ ਹੀ ਮਾੜਾ ਸੀ, ਕਿਉਂਕਿ ਟ੍ਰੇਨਾਂ ਬੰਦ ਸੀ, ਕੁਛ ਹੀ ਟ੍ਰੇਨਾਂ ਚੱਲਦੀਆਂ ਸੀ।
ਮੰਗਾਂ ਆਪਣੀ ਥਾਂ, ਲੇਕਿਨ ਰੋਟੀ ਜੋ ਜ਼ਰੂਰੀ ਆ, ਘਰ ਰੋਟੀ ਨਾਲ ਚੱਲਦੇ ਆ, ਪਰਿਵਾਰ ਰੋਟੀ ਨਾਲ ਚੱਲਦੇ ਆ।
ਸਾਡੀ ਰੋਟੀ ਵੀ ਬੜੀ
ਪਰ
ਕੀ ਨਾਂ ਹੈ ਤੁਹਾਡਾ?
ਰਣਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਉਮੀਦਾਂ ਕਿਸੇ ਕੋਲ ਹੈਗੀਆਂ?
ਸਾਨੂੰ ਐਤਕੀ ਬਹੁਤ ਉਮੀਦ ਆ ਜੀ ਕਾਂਗਰਸ ਸਰਕਾਰ ਕੋਲ ਜੀ, ਕਿ ਆਊਗੇ ਤੇ ਸਾਨੂੰ ਕਰਨਗੇ, ਪੱਕੇ ਕਰਨਗੇ।
ਸੋ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਉੱਤੇ ਸਰਕਾਰ ਜਾਂ ਥੱਲੇ ਸਰਕਾਰ ਦੀ ਗੱਲ ਅੰਮ੍ਰਿਤਸਰ ਦੀ ਹੈ, ਗੁਰਜੀਤ ਸਿੰਘ ਔਜਲਾ ਤੋਂ ਉਮੀਦਾਂ ਹੈਗੀਆਂ?
ਹਾਂਜੀ, ਇਹ ਬਹੁਤ ਜ਼ਿਆਦੀਆਂ ਸਾਨੂੰ ਉਮੀਦਾਂ ਹੈਗੀਆਂ ਜੀ। ਉਹਨਾਂ ਵਾਅਦਾ ਵੀ ਕੀਤਾ ਤੇ ਸਾਨੂੰ ਉਹਨਾਂ ਨੇ ਆਪਣੇ ਰਾਹੁਲ ਗਾਂਧੀ ਨਾਲ ਵੀ ਵਾਅਦਾ ਕੀਤਾ ਵੀ ਐਤਕੀ ਜ਼ਰੂਰ ਤੁਹਾਨੂੰ ਕਰਾਂਗੇ, ਪਰਮਾਨੈਂਟ ਪੱਕੇ ਕਰਾਂਗੇ।
ਸਰ, ਸਾਡੀ ਆਲ ਇੰਡੀਆ ਰੇਲਵੇ ਕੁਲੀ ਯੂਨੀਅਨ ਹੈ, ਇੰਡੀਆ ਲੈਵਲ ਤੇ ਯੂਨੀਅਨ ਹੈ ਸਾਡੀ। 543 ਇੰਡੀਆ ਦੇ ਐਮਪੀ ਆ, ਸਾਰਿਆਂ ਨੂੰ ਇਹ ਲੈਟਰਾਂ ਦੋ ਦੋ ਤਿੰਨ ਤਿੰਨ ਵਾਰੀ ਦੇ ਚੁੱਕੇ ਆ, ਪਰ ਕਿਸੇ ਨੇ ਸਾਨੂੰ ਟਾਈਮ ਨਹੀਂ ਦਿੱਤਾ।
ਪਰ 10 ਸਾਲ ਭਾਜਪਾ, 10 ਸਾਲ ਭਾਜਪਾ ਦੀ ਸਰਕਾਰ ਰਹੀ ਹੈ, ਕੀ ਤੁਹਾਡੀ ਗੱਲ ਸੁਣੀ ਨਹੀਂ?
ਕਿਸੇ ਨੇ ਸੁਣੀ ਨਹੀਂ ਸਰ। ਪ੍ਰਧਾਨ ਮੰਤਰੀ ਤੱਕ ਲੈਟਰਾਂ ਦੇ ਚੁੱਕੇ ਆ ਮੋਦੀ ਦੇ ਨਾਲ, ਪਰ ਕਿਸੇ ਨੇ ਸਾਡੀ ਸੁਣੀ ਨਹੀਂ।
ਮੋਦੀ ਦੇ ਨਾਲ।
ਕਿਸੇ ਨੇ ਸਾਨੂੰ ਇਹ ਨਹੀਂ ਆਖਿਆ ਤੁਹਾਡੇ ਨਾਲ 5 ਮਿੰਟ ਵੀ ਮੀਟਿੰਗ ਕਰ ਲੈਂਦੇ ਆ ਆਲ ਇੰਡੀਆ ਲੈਵਲ ਤੇ।
ਬਸ ਨਾਂ ਦੇ ਗਰੀਬਾਂ ਦੀ ਗੱਲ ਕਰਦੇ, ਨਾਂ ਦੇ ਨਾਂ ਤੇ ਹੀ।
ਸਰ, ਨਾਂ ਤੇ ਗਰੀਬਾਂ ਦੇ, ਗਰੀਬ ਗਰੀਬ ਨੂੰ ਰੋਟੀ ਮੁਸ਼ਕਲ ਹੋ ਗਈ ਆ।
ਬਿਲਕੁਲ ਬਿਲਕੁਲ। ਕੀ ਨਾਂ ਭਾਈ ਤੁਹਾਡਾ? ਸੋ ਚਲੋ ਕੋਈ ਨਹੀਂ, ਤੁਸੀਂ ਦੱਸੋ ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਸੁਖਦੇਵ ਸਿੰਘ ਜੀ, ਉਮੀਦਾਂ ਹੈਗੀਆਂ ਵਾ, ਕਿਉਂਕਿ ਰੋਟੀ ਦੇ ਨਾਲ ਹੀ ਪਰਿਵਾਰ ਚੱਲਦੇ ਆ, ਰੋਟੀ ਦੇ ਨਾਲ ਹੀ ਤੁਸੀਂ ਚੱਲਦੇ ਤੇ ਰੋਟੀ ਦੇ ਨਾਲ ਹੀ ਜ਼ਿੰਦਗੀ ਚੱਲਦੀ ਹੈ, ਕਿਉਂਕਿ ਜੇਕਰ ਰੋਟੀ ਪੂਰੀ ਹੋਵੇ ਤੇ ਲੱਗਦਾ ਵੀ ਖੁਸ਼ੀਆਂ ਨਾਲ ਆ।
ਹਾਂਜੀ।
ਸੋ ਉਮੀਦਾਂ?
ਉਮੀਦਾਂ ਸਰ ਬਹੁਤ ਹੈਗੀਆਂ। ਹੁਣ ਐਤਕੀ ਸਰਕਾਰ ਆਏਗੀ ਤੇ ਕਿ ਉਹਨੂੰ ਕਹਿੰਦੇ ਆ, ਹਰ ਵਾਰੀ ਉਮੀਦਾਂ ਤੇ ਉਮੀਦ ਤੇ ਕਰਦੇ ਆ, ਪਰ ਉਮੀਦ ਤੇ ਕਿ ਉਹਨੂੰ ਕਹਿੰਦੇ ਕੋਈ ਖਰਾ ਤੇ ਉਤਰਦਾ ਨਹੀਂ।
ਅੰਮ੍ਰਿਤਸਰ ਤੋਂ ਕਿਸੇ ਤੋਂ ਉਮੀਦ?
ਅੰਮ੍ਰਿਤਸਰ ਤੋਂ ਸਰ ਗੁਰਜੀਤ ਸਿੰਘ ਔਜਲਾ ਤੋਂ ਹੀ ਉਮੀਦ ਆ, ਕਿਉਂਕਿ ਉਹਨਾਂ ਨੂੰ ਮਿਲ ਕੇ ਵੀ ਆਪਾਂ ਆਏ ਆ। ਉਹਨਾਂ ਨੇ ਕਿਹਾ ਵਾ ਕਿ ਐਤਕੀ ਸਰਕਾਰ ਬਣਨ ਤੇ ਅਸੀਂ ਤੁਹਾਡੇ ਉੱਪਰ।
ਚਲੋ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਜੇ ਮੰਨ ਲਓ ਉੱਤੇ ਸਰਕਾਰ ਬਦਲ ਜਾਂਦੀ ਹੈ, ਥੱਲੇ ਸਰਕਾਰ ਵੀ, ਅੰਮ੍ਰਿਤਸਰ ਦੀ ਗੱਲ ਕਰੀਏ, ਜਾਂ ਅੰਮ੍ਰਿਤਸਰ ਤੋਂ ਕਾਂਗਰਸ ਦਾ ਜਿੱਤਦਾ ਜਾਂ ਉੱਤੇ ਬੀਜੇਪੀ ਆ ਜਾਂਦੀ, ਜਾਂ ਮੰਨਦੇ ਆ ਕਿ ਕਾਂਗਰਸ ਹੀ ਆ ਜਾਵੇ, ਸੋ ਉਮੀਦ ਫਿਰ ਵੀ ਗੁਰਜੀਤ ਔਜਲਾ ਤੇ ਕਾਇਮ ਆ?
ਹਾਂਜੀ, ਪੂਰੀ ਕਾਇਮ ਹੈ ਜੀ।
ਸਰਕਾਰ ਕੋਈ ਵੀ ਹੋਵੇ।
ਹਾਂਜੀ।
ਚਲੋ ਬਿਲਕੁਲ ਬਿਲਕੁਲ। ਭਾਈ, ਕੀ ਨਾਂ ਹੈ ਤੁਹਾਡਾ? ਤੁਹਾਡੇ ਕੋਲ ਹੀ ਆਉਣਾ ਫਿਰ ਆਉਣਾ।
ਸਰ, ਵਿਕਾਸ ਕੁਮਾਰ।
ਸੋ ਉਮੀਦਾਂ?
ਉਮੀਦ ਹੈ ਸਰਕਾਰ ਤੋਂ ਸਾਨੂੰ ਐਤਕੀ ਬਹੁਤ ਜ਼ਿਆਦਾ ਹੈਗੀ ਆ ਕਿ ਕਾਂਗਰਸ ਸਰਕਾਰ ਆਵੇ ਤਾਂ ਸਾਨੂੰ ਵੀ ਡੀ ਗਰੁੱਪ ਦਿੱਤਾ ਜਾਵੇ।
ਯਾਨੀ ਕਿ 2008 ਦੇ ਵਿੱਚ ਜੋ ਕਾਂਗਰਸ ਨੇ ਕੀਤਾ, ਉਹੀ ਉਮੀਦਾਂ ਹੈਗੀਆਂ ਕਿ ਉਹੀ ਕਾਂਗਰਸ ਹੀ ਤੁਹਾਡਾ ਕੋਈ ਉଦ୍ਧਾਰ ਕਰ ਸਕਦੀ ਹੈ।
ਹਾਂਜੀ, ਕਾਂਗਰਸ ਹੀ ਕਰਦੇ ਸੀ, ਕਿਉਂਕਿ 15 ਸਾਲ ਹੋ ਗਏ ਬੀਜੇਪੀ ਨੂੰ ਆਏ, ਪਰ ਸਾਡੇ ਬਾਰੇ ਕੁਝ ਨਹੀਂ ਸੋਚਿਆ ਗਿਆ। ਜਿਹੜਾ ਸਾਨੂੰ ਮਿਲਦਾ ਸੀ, ਉਹ ਵੀ ਸਾਡੇ ਕੋਲ ਖੋਹ ਲਿੱਤਾ ਗਿਆ ਵਾ। ਸਾਨੂੰ ਵਰਦੀਆਂ ਮਿਲਦੀਆਂ ਸੀ, ਮੈਡੀਕਲ ਮਿਲਦਾ ਸੀ, ਉਹ ਵੀ ਸਾਡੇ ਕੋਲ ਖੋਹ ਲਿੱਤਾ ਗਿਆ। ਸਾਨੂੰ ਕੁਝ ਨਹੀਂ ਦਿੱਤਾ ਗਿਆ ਐਤਕੀ।
ਚਲੋ ਮੇਰਾ ਇੱਕ ਸਵਾਲ ਹੈਗਾ ਵਾ, ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਤੇ ਇਸਲਾਮਾਬਾਦ ਰਹਿੰਦੇ ਜੀ।
ਤੇ ਇੱਕ ਪਰਿਵਾਰ ਦੇ ਨਾਲ ਕਿੰਨੀ ਕੁ ਵੋਟ ਜੁੜੀ ਹੁੰਦੀ ਹੈ ਜਿਹੜੀ ਕਿਤੇ ਨਾ ਕਿਤੇ ਕਿਸੇ ਵੀ ਚੀਜ਼ ਨੂੰ ਪਲਟ ਸਕਦੀ ਹੈ?
8-10 ਵੋਟ ਹੁੰਦੀ ਹੈ ਸਾਡੀ।
8-10 ਵੋਟ ਕਾਂਗਰਸ ਨੂੰ?
ਹਾਂਜੀ, ਹਾਂਜੀ।
ਚਲੋ ਚਲੋ ਭਾਈ, ਕੀ ਕਹਿਣਾ ਚਾਹੁੰਦੇ ਫਿਰ?
ਸਰ, 2019 ਦੇ ਵਿੱਚ ਜਦੋਂ ਸਰਕਾਰ ਬਣਨ ਵਾਲੀ ਸੀ ਤੇ ਸਾਨੂੰ ਉਦੋਂ ਵੀ ਕਾਂਗਰਸ ਤੇ ਭਰੋਸਾ ਸੀ, ਸ੍ਰੀ ਰਾਹੁਲ ਗਾਂਧੀ ਜੀ ਆਲ ਇੰਡੀਆ ਦੇ ਪ੍ਰਧਾਨ ਸੀ ਉਦੋਂ ਕਾਂਗਰਸ ਦੇ, ਉਹ ਦਿੱਲੀ ਰੇਲਵੇ ਸਟੇਸ਼ਨ ਤੇ ਸਾਡੇ ਕੁੱਲੀਆਂ ਕੋਲ ਵੀ ਆਏ ਸੀ। ਉਹਨਾਂ ਬੜਾ ਭਰੋਸਾ ਦਿੱਤਾ ਸੀ ਸਾਨੂੰ।
ਪਰ ਸਰਕਾਰ ਉਹਨਾਂ ਦੀ ਤੇ ਬਣੀ ਨਹੀਂ।
ਵੀ ਸਾਡੀ ਸਰਕਾਰ ਆਈ ਤੇ ਅਸੀਂ ਜ਼ਰੂਰ ਤੁਹਾਨੂੰ ਨੌਕਰੀ ਦੇਵਾਂਗੇ। ਦੂਜੀ ਗੱਲ, 2 ਕੁ ਸਾਲ ਹੋ ਗਏ ਆ ਔਰ ਰਾਹੁਲ ਗਾਂਧੀ ਜੀ ਰੇਲਵੇ ਸਟੇਸ਼ਨ ਦਿੱਲੀ ਤੇ ਫੇਰ ਆਏ। ਉਹਨਾਂ ਸਾਡੀ ਵਰਦੀ ਪਾ ਕੇ ਕੁੱਲੀਆਂ ਦੀ, ਉੱਤੇ ਟੈਚੀ ਚੁੱਕ ਕੇ, ਪੂਰਾ ਬੋਝ ਚੁੱਕ ਕੇ ਕੁੱਲੀ ਦਾ ਕੰਮ ਕੀਤਾ ਤੇ ਭਾਜਪਾ ਸਰਕਾਰ ਨੂੰ ਇਹ ਵੀ ਉਹਨਾਂ ਦਿਖਾਇਆ ਵਾ ਵੀ ਆਹ ਵੇਖੋ, ਕੁੱਲੀਆਂ ਨੂੰ ਅਸੀਂ 2008 ਦੇ ਵਿੱਚ ਨੌਕਰੀ ਦਿੱਤੀ ਸੀ, ਤੁਸੀਂ ਕਿਉਂ ਨਹੀਂ ਨੌਕਰੀ ਦੇਣ ਡਏ? ਆ ਵੇਖੋ, ਇਹਨਾਂ ਦਾ ਘਰਾਂ ਦਾ ਬਹੁਤ ਹੀ ਮੁਸ਼ਕਲ ਗੁਜ਼ਾਰਾ ਚੱਲਣ ਡਿਆ ਵਾ। ਬਿਲਕੁਲ ਦਿਨੋਂ ਦਿਨ ਕੁੱਲੀ ਜਿਹੜੇ ਉਹ ਵੇਂਹਦੇ ਹੀ ਰਹਿ ਜਾਂਦੇ, ਬੋਹਣੀ ਕਰਦੇ। ਕੁੱਲੀ ਸਿਰਫ ਇੱਕ ਰਹਿ ਗਿਆ ਵਾ ਇਨਕੁਆਰੀ ਜੋਗਾ ਸੀ।
ਕੀ ਨਾਂ ਸੀ ਤੁਹਾਡਾ?
ਸਰ, ਮੇਰਾ ਕੁਲਦੀਪ ਸਿੰਘ ਆ।
ਸੋ ਕੁਲਦੀਪ ਜੀ, ਕਿੰਨੇ ਕੁ ਕੁੱਲੀ ਹੋਣੀ ਅੰਮ੍ਰਿਤਸਰ ਦੇ ਵਿੱਚ?
ਸਰ, ਅੰਮ੍ਰਿਤਸਰ ਦੇ ਵਿੱਚ 75 ਕੁੱਲੀ ਆ।
75 ਕੁੱਲੀ।
ਮਤਲਬ ਕੁੱਲੀ ਇੱਕ ਸਿਰਫ ਰਹਿ ਗਿਆ ਵਾ ਰੇਲਵੇ ਦੀ ਇਨਕੁਆਰੀ। ਅਸੀਂ ਉੱਥੇ ਬੈਠੇ ਹੁੰਨੇ ਆ ਨਾ, ਸਾਨੂੰ ਪੈਸੇਂਜਰ ਜਿਹੜਾ ਵੀ ਆਂਦਾ ਵਾ ਨਾ, ਉਹ ਟ੍ਰੇਨ ਬਾਰੇ ਸਾਨੂੰ ਪੁੱਛਦਾ ਵੀ ਆਹ ਟ੍ਰੇਨ ਕਿੰਨੇ ਵਜੇ ਜਾਣੀ ਆ, ਆਹ ਕਿਹੜੇ ਟਾਈਮ ਜਾਣੀ ਆ, ਡੱਬਾ ਕਿੱਥੇ ਆਉਂਦਾ ਵਾ, ਕਿੱਥੇ ਆਉਂਦਾ, ਸਾਨੂੰ ਦੱਸਣਾ ਪੈਂਦਾ ਕਿਉਂਕਿ ਸਾਡੇ ਭੈਣ ਭਰਾ ਹੁੰਦੇ ਆ।
ਮਤਲਬ ਇਹ ਕੁਲੀ ਦੀ ਛੱਡ ਕੇ ਗਾਈਡ ਦੀ ਨੌਕਰੀ ਕਰ ਲਈ।
ਗਾਈਡ ਦੀ ਨੌਕਰੀ ਸਾਨੂੰ। ਅਸੀਂ ਤਾਂ ਅਸੀਂ ਤਾਂ ਨੇ ਸਾਨੂੰ ਰੇਲਵੇ ਦੇ ਵਿੱਚ ਜੌਬ ਦਿਓ, ਕੋਈ ਵੀ ਦੇ ਦਿਓ ਸਾਨੂੰ, ਸਾਡੀ ਜਿਹੜੀ ਤਨਖਾਹ।
ਮਿਲਣਾ ਕੁਛ ਨਹੀਂ ਹੈ। ਮਿਹਨਤਨਾਮਾ ਤੁਹਾਡਾ ਦੇਣ।
ਮਿਹਨਤਨਾਮਾ, ਹਾਂਜੀ। ਮਤਲਬ ਸਾਨੂੰ ਰੇਲਵੇ
ਚਲੋ, 75 ਦੀ ਇੱਕੋ ਹੀ ਆਵਾਜ਼ ਆ ਜਾਂ ਫਿਰ ਵੱਖ-ਵੱਖ ਆ?
ਸਰ, 75 ਦੀ ਨਹੀਂ, ਆਲ ਇੰਡੀਆ ਦੀ ਆਵਾਜ਼, ਆਲ ਇੰਡੀਆ ਕੁੱਲੀਆਂ ਦੀ ਆਵਾਜ਼ ਹੈ ਵੀ ਸਾਨੂੰ ਨੌਕਰੀ ਚਾਹੀਦੀ ਹੈ। ਕਿਉਂਕਿ ਹੁਣ ਅਸੀਂ ਨੌਕਰੀ ਕਰਦੇ, ਹੁਣ ਮੰਨ ਲਓ ਸਾਡਾ ਬੱਚਾ ਵਾ ਜਿਹੜਾ, ਉਹ ਥੋੜੀ ਕਿਤੇ ਕੁੱਲੀਆਂ ਦੀ ਨੌਕਰੀ ਕਰੂਗਾ, ਕਿਤੇ ਭਾਰ ਥੋੜੀ ਚੁੱਕੂਗਾ। ਸਾਡਾ ਵੀ ਜੀ ਕਰਦਾ ਵੀ ਅਸੀਂ ਵੀ ਆਪਣੇ ਬੱਚੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਈਏ। ਦੂਜੀ ਗੱਲ ਵੀ ਸਾਨੂੰ ਮੈਡੀਕਲ।
ਕੁਲਦੀਪ ਜੀ, ਕਦੀ ਕਦੀ ਟ੍ਰੇਨਾਂ ਆਉਂਦੀਆਂ ਵਾ, ਟ੍ਰੇਨਾਂ ਤੇ ਕੌਣ ਆ ਰਿਹਾ, ਕੌਣ ਸਫ਼ਰ ਕਰ ਰਿਹਾ, ਨਹੀਂ ਪਤਾ ਲੱਗਦਾ। ਕਈ ਵਾਰ ਤੁਹਾਡੇ ਰਿਸ਼ਤੇਦਾਰ ਵੀ ਆਉਂਦੇ ਨੇ, ਕਹਿੰਦੇ ਆ ਕਦੀ ਕਿ ਕੀ ਕੰਮ ਕਰਦੇ ਹੋ, ਪਸੀਨਾ ਪਸੀਨੇ ਹੋਏ ਪਏ ਹੋ?
ਆਂਦੇ ਆ ਸਰ, ਆਂਦੇ ਆ ਸਰ।
ਆਂਦੇ।
ਪਰ ਪਹਿਲਾਂ ਅਸੀਂ ਜਦੋਂ ਨਵੇਂ ਨਵੇਂ ਭਰਤੀ ਹੋਏ ਸੀ, ਉਦੋਂ ਥੋੜੀ ਜਿਹੀ ਸ਼ਰਮ ਖਾਂਦੇ ਆ, ਪਰ ਉਹਨਾਂ ਨੂੰ ਸ਼ਰਮ ਖਾਣੀ ਪਈ ਆ, ਨਹੀਂ ਝੱਕਣਾ ਪੈਂਦਾ ਕਿਉਂਕਿ ਪੇਟ
ਸ਼ਰਮ ਖਾਣੀ ਪਈ ਹੈ ਤਾਂ ਹੀ ਰੋਟੀ ਖਾਵਾਂਗੇ।
ਪੇਟ ਦਾ ਸਵਾਲ ਹੈ, ਜੇ ਨਾ ਰੋਟੀ ਇੱਥੋਂ ਮਿਲੂਗੀ, ਪੇਟ ਕਿੱਥੋਂ ਪਾਲਾਂਗੇ?
ਸੋ 10 ਸਾਲ ਤੋਂ ਬਾਅਦ ਫਿਰ ਉਮੀਦ ਜਗੀ ਹੈ ਸ਼ਾਇਦ।
ਜਗੀ ਆ ਸਾਨੂੰ ਮਾਨਨੀਯ ਰਾਹੁਲ ਗਾਂਧੀ ਤੋਂ ਤੇ।